ਅੱਜ ਆਪਾਂ ਤੁਹਾਨੂੰ ਬ੍ਰਿਸਬੇਨ ਸਿਟੀ ਦੇ ਕੁਝ ਖੂਬਸੂਰਤ ਦ੍ਰਿਸ਼ ਦਿਖਾਵਾਂਗੇ ਇਹ ਵੀਡੀਓ ਰਾਹੀਂ। ਜਿੰਨੇ ਤੁਸੀਂ ਜੁੜਦੇ ਹੋ, ਸਾਰਿਆਂ ਦਾ ਧੰਨਵਾਦ। ਤੇ ਦੇਖ ਸਕਦੇ ਹੋ ਇਹ ਖੂਬਸੂਰਤ ਨਜ਼ਾਰਾ। ਇਹ ਕੈਮਰੇ ਦੇ ਵਿੱਚ ਆਉਂਦਾ ਹੀ ਨਹੀਂ ਛੇਤੀ ਕਿਤੇ, ਕਿਉਂਕਿ ਬਹੁਤ ਹੀ ਉੱਚੀਆਂ ਉੱਚੀਆਂ ਬਿਲਡਿੰਗਾਂ ਹੁੰਦੀਆਂ। ਤੁਹਾਨੂੰ ਉੱਪਰੋਂ ਖੜ੍ਹ ਕੇ ਦਿਖਾ ਰਿਹਾ। ਦੇਖੋ ਪਾਣੀ ਜਿਹਾ ਡਿੱਗਦਾ, ਬਹੁਤ ਹੀ ਖੂਬਸੂਰਤ। ਬ੍ਰਿਸਬੇਨ ਆਸਟ੍ਰੇਲੀਆ ਦੀ ਤੀਜੀ ਵੱਡੀ ਸਿਟੀ ਆ ਤੇ ਇੱਥੇ ਲਗਭਗ 5 ਲੱਖ ਤੋਂ ਵੱਧ ਲੋਕ ਰਹਿੰਦੇ ਆ। ਕੋਸ਼ਿਸ਼ ਕਰੂੰਗਾ ਕਿ ਜਿੰਨਾ ਤੁਹਾਨੂੰ ਵੱਧ ਤੋਂ ਵੱਧ ਇਹ ਵੀਡੀਓ ਰਾਹੀਂ ਸਿਟੀ ਦੇ ਦਿਖਾ ਸਕਿਆ, ਕਿਉਂਕਿ ਬਿਲਡਿੰਗਾਂ ਇੰਨੀਆਂ ਉੱਚੀਆਂ ਹੁੰਦੀਆਂ ਕਿ ਕੈਮਰੇ ਦੇ ਵਿੱਚ ਆਉਂਦੀਆਂ ਹੀ ਨਹੀਂ। ਦੇਖ ਸਕਦੇ ਹੋ। ਕਿਆ ਖੂਬਸੂਰਤੀ ਆ। ਜਿੰਨੇ ਵੀ ਤੁਸੀਂ ਦੇਸਾਂ ਪ੍ਰਦੇਸਾਂ ਚੋਂ Surjit Bajakhana YouTube channel ਨਾਲ ਜੁੜਦੇ ਹੋ, ਹਮੇਸ਼ਾ ਹੀ ਤੁਹਾਡਾ ਧੰਨਵਾਦ, ਕਿਉਂਕਿ ਤੁਸੀਂ ਕੀਮਤੀ ਸਮਾਂ ਦਿੰਦੇ ਹੋ ਤੇ ਹੌਸਲਾ ਵਧਾਉਂਦੇ ਹੋ। ਕੋਸ਼ਿਸ਼ ਕਰਿਆ ਕਰੋ ਜਿੰਨੇ ਵੀ ਤੁਸੀਂ ਇਸ ਚੈਨਲ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨ ਦੀ ਤੇ ਕੋਸ਼ਿਸ਼ ਕਰੂੰਗਾ ਅੱਜ ਸ਼ਨੀਵਾਰ 19 ਅਪ੍ਰੈਲ 2025। ਜਿੰਨਾ ਵੀ ਤੁਹਾਨੂੰ ਵੱਧ ਤੋਂ ਵੱਧ ਬ੍ਰਿਸਬੇਨ ਦੇ ਖੂਬਸੂਰਤ ਨਜ਼ਾਰੇ ਦਿਖਾ ਸਕਿਆ। ਤੇ ਇੱਕ ਵਾਰੀ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਅਗਲੀ ਵੀਡੀਓ ਦੇ ਨਾਲ ਆਪਾਂ ਫੇਰ ਮਿਲਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ ਸਾਰਿਆਂ ਦਾ।